ਜੀ ਸਾਰਿਆਂ ਨੂੰ। ਲੋ ਜੀ, ਪਿੰਡ ਮਰੜੀ ਪਹੁੰਚੇ ਹੋਏ ਆ ਬਾਈ ਜੀ ਹੋਣਾਂ ਕੋਲ। ਦੇਖੋ, ਅੱਜ ਵੀ ਇਹਨਾਂ ਕੋਲ ਚਾਰ ਬੰਦੇ ਲਗਭਗ ਵਹਿੜਾਂ ਸੇਲ ਆ ਤੇ ਬਾਈ ਜੀ ਨੇ ਗੱਲਬਾਤ ਕਰੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਸਭ ਠੀਕ ਠਾਕ ਜੀ?
ਠੀਕ ਠਾਕ। ਸਾਰੇ ਵੀਰਾਂ ਭਰਾਵਾਂ ਨੂੰ Sandeep dairy farm ਵੇਖਣਾ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ ਫਿਰ?
ਤੇ ਹਾਂ, ਠੀਕ ਠਾਕ, ਵਧੀਆ ਵੀਰ ਜੀ। ਸਭ ਤੋਂ ਪਹਿਲਾਂ ਐਡਰੈਸ ਦੱਸ ਦਈਏ, ਕਿਉਂਕਿ ਪਿਛਲੀ ਵੀਡੀਓ ਤੇ ਵੀ ਵੀਡੀਓ ਪਾਈ ਗਈ, ਵੀਰ ਐਡਰੈਸ ਪੁੱਛਦੇ ਕਿੱਥੇ ਪੈਂਦਾ, ਕਿੱਥੇ ਪੈਂਦਾ।
ਹਾਂਜੀ ਹਾਂਜੀ
ਪਤਾ ਦੱਸ ਹੀ ਦਈਦਾ, ਪਰ ਫਿਰ ਵੀ ਦੱਸਣਾ ਪੈਂਦਾ, ਕਈਆਂ ਨਹੀਂ ਪਤਾ ਲੱਗਦਾ।
ਬਿਲਕੁਲ ਜੀ, ਬਿਲਕੁਲ।
ਪਿੰਡ ਹੈਗਾ ਮਰੜੀ ਕਲਾਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ। ਫੋਨ ਨੰਬਰ ਹੈਗਾ ਤਿੰਨ ਤਿੰਨ ਛੇ ਜ਼ੀਰੋ ਚੌਵੀ ਜ਼ੀਰੋ ਜ਼ੀਰੋ ਅਠਾਹਠ। ਕੱਥੂ ਨੰਗਲ ਤੋਂ ਛੇ ਸੱਤ ਕਿਲੋਮੀਟਰ ਦਾ, ਜੈਂਤੀਪੁਰ ਤੋਂ ਹੈਗਾ ਤਿੰਨ ਚਾਰ ਕਿਲੋਮੀਟਰ ਤੇ ਮਜੀਠੇ ਤੋਂ ਗਿਆਰਾਂ ਕਿਲੋਮੀਟਰ ਸੈਂਟਰ ਦੇ ਵਿੱਚ ਆ।
ਚਲੋ,
ਤੇ ਅੰਮ੍ਰਿਤਸਰ ਏਰੀਆ ਮੇਰਾ ਵੀਰ ਆਪਣਾ।
ਠੀਕ ਆ।
ਬਾਕੀ ਵੀਰਾਂ ਨੂੰ ਹਰ ਕੋਈ ਇਸੇ ਕਰਕੇ ਦੱਸ ਦਿੰਦਾ, ਪਹਿਲਾਂ ਐਡਰੈਸ ਦੱਸ ਦਿੰਦਾ, ਐਡਰੈਸ ਤੋਂ ਫਿਰ ਪਤਾ ਚੱਲ ਜਾਂਦਾ ਵੀ ਕਿੱਥੇ ਵੀਰ ਦੇ ਰਹਿਣ ਬਹਿਣ ਸਹਿਣ ਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤਾਂ ਅੱਜ ਚਾਰ ਪੰਜ ਹੈਗਾ ਜੇ ਆ, ਅਜੇ ਤੀਜਾ ਦਿਨ ਜੇ ਵੀਰ ਜੀ ਸੂਈ ਨੂੰ।
ਸੂਈ ਨੂੰ ਖੋਲੋ ਫਿਰ।
ਚੌਦਾਂ ਪੰਦਰਾਂ ਤੇਰਾਂ ਕਿਲੋ ਤੇ ਬੋਲਾ ਹੈਗਾ ਆ ਜੇ ਸੋਲਾਂ।
ਅੱਛਾ, ਇਸ ਟਾਈਮ ਤੇਰਾਂ ਕਿਲੋ ਬੋਲਾ ਹੈਗਾ।
ਹਾਂਜੀ ਹਾਂਜੀ, ਅਜੇ ਤੀਜਾ ਦਿਨ ਸੂਈ ਨੂੰ, ਵੱਛੀ ਮਗਰੇ ਦੇ ਵੱਛੀ ਆ।
ਮਗਰ ਵੱਛੀ ਆ ਗਈ ਆ।
ਚਵਾਈ ਚੁਈ ਦੀ ਇੱਕ ਨੰਬਰ ਦੀ ਆ, ਦੂਜੇ ਸੂਏ ਵੈੜ ਜੇ।
ਲਓ ਜੀ, ਮਗਰ ਵੱਛੀ ਆ ਗਈ ਆ। ਆ ਜਾਓ ਤੁਸੀਂ, ਇੱਧਰ ਆ ਜਾਓ। ਚਵਾਪ ਸਮਾ ਜੀ ਕਿਵੇਂ ਆ?
ਇੱਕ ਨੰਬਰ ਦਾ ਵੀਰ ਮੇਰਾ। ਖਿਲਾਰ ਲਾ ਇੱਕ ਮਿੰਟ, ਥਾਂ ਤੁਹਾਨੂੰ ਵਿਖਾ ਦੇ, ਖਿਲਾਰ ਲਾ। ਹਾਂ, ਖਲੋਂਦੀ ਨਹੀਂ ਆ।
ਬੱਚੇ ਬਗੈਰ ਨਹੀਂ ਖੜਨਾ ਜੀ ਉਹਨੇ। ਆ ਜਾਓ ਮਾੜਾ ਜਿਹਾ। ਉਹਨੇ ਆਹ ਦਿਖਾ ਦੇ ਉਹਦਾ, ਤੁਹਾਨੂੰ ਤੁਹਾਨੂੰ ਵਿਖਾ ਦੇ ਕਰਾਂ ਦੀ।
ਥਾਂ ਤੁਹਾਨੂੰ ਵਿਖਾ ਦੇ ਚੰਗੀ ਤਰ੍ਹਾਂ।
ਹਾਂ ਬਈ, ਐ ਸੀਲ ਠੰਡੀ ਨਾਲ ਹਨਾ।
ਲੈ ਇੱਕ ਮਿੰਟ, ਆ ਵੱਛੀ ਇਹਦੀ
ਆਹ ਵੱਛੀ ਦੀ ਹੋਣੀ ਆ। ਆ ਜਾਓ, ਆ ਜਾਓ।
ਡਰਦੀ ਹੈ ਮਾੜੀ ਜੀ। ਆ ਬੰਨ ਇੱਥੇ।
ਬਸ ਠੀਕ ਆ, ਬੰਦ ਬੰਦ। ਬੋਲੋ ਜੀ।
ਬਾਕੀ ਠੰਡੀ ਠੁੰਡੀ ਆ, ਕੋਈ ਚੱਕਰ ਨਹੀਂ ਹੈਗਾ ਇਹਦਾ ਕਰਮ ਵਾਲੀ ਦਾ।
ਹੂੰ
ਚਵਾ ਚੂ ਇੱਕ ਨੰਬਰ ਦਾ, ਐ ਫਾੜੀ ਵਾਲਾ ਚੱਡਾ ਲੱਗਾ, ਮੁੱਠੀ ਵਾਲੀ ਆ ਚਵਾਈ ਆ।
ਫਾੜੀ ਵਾਲਾ। ਠੀਕ, ਬੋਲੋ।
ਸੰਦੀਪ ਸਾਹਿਬ, ਵੈਟ ਤਾਂ ਜਿੰਨੀ ਮਰਜ਼ੀ ਵੇਚ ਦਈਏ, ਪੈਂਹਠ ਹਜ਼ਾਰ ਦੇ ਦਈਏ,
ਕਰ ਦੋ ਜਿੰਨਾ ਹੁੰਦਾ ਮਾਨਤਾਨ।
ਸੱਠ ਹਜ਼ਾਰ ਦੀ ਦੇ ਦਾਂਗੇ ਮੇਰਾ ਵੀ।
ਚਲੋ ਸੱਠ ਹਜ਼ਾਰ। ਹਾਂ ਨਹੀਂ, ਬਸ ਠੀਕ।
ਹਾਂ ਹਾਂਜੀ, ਛੋਟ ਹੀ ਹੋਣੀ ਜੇ।
ਉਹ ਬੋਦੀ ਦੇ ਫੜ ਲਓ। ਇਹ ਸੂਈ ਆ।
ਉਹ ਦੂਜੇ ਸੂ ਦੂਜੇ ਸੂਏ ਵੈੜ ਬਾਰਾਂ ਕਿਲੋ ਦੁੱਧ ਹੀ ਥੱਲੇ ਮਗਰ ਚੋਬਰ ਦੀ ਆ ਜੇ।
ਅੱਛਾ, ਬਾਰਾਂ ਕਿਲੋ ਦੁੱਧ ਤਿਆਰ ਆ। ਲਓ ਜੀ, ਬਾਰਾਂ ਕਿਲੋ ਦੁੱਧ ਤਿਆਰ ਆ ਜੀ। ਇਹ ਵੀ ਕਰੋ ਚੈੱਕ।
ਐ ਚਵਾਈ ਇੱਕ ਨੰਬਰ ਦੀ ਇਹਦੀ ਐਚ ਐਫ ਵੱਛਾ ਵੱਛਾ।
ਪਿਓਰ ਐਚ ਐਫ। ਬੱਚਾ ਮਗਰ ਦੇ, ਵੱਛਾ ਮਗਰ ਆ ਗਿਆ। ਵੇਖੋ ਕਰਾਂ ਦੀ।
ਅੱਜ ਤਾਂ ਪਾਵਰ ਹੀ ਬੜੀ ਭਰੀ ਇਹਨਾਂ ਚ ਆਪਦੀ। ਖਿਲਾਰ ਲੈ ਇੱਕ ਮਿੰਟ, ਥਾਂ ਤੁਹਾਨੂੰ ਖਾ ਦੇ ਚੰਗੀ ਤਰ੍ਹਾਂ।
ਆ ਜਾਓ, ਆ ਜਾਓ। ਐ ਬੋਦੀ ਬਾਰੀ ਚੈੱਕ ਕਰਾ ਲਓ ਮਾੜੀ ਜੀ।
ਐ ਉਹਦੀ ਆੜੇ ਹੌਲੀ ਹੌਲੀ ਹੌਲੀ
ਹੌਲੀ ਹੌਲੀ ਹੌਲੀ, ਧਿਆਨ। ਹਾਂ, ਬਸ ਠੀਕ ਆ।
ਆ ਵਿਖਾ ਦੇ।
ਹਾਂਜੀ।
ਇਹ ਵੀ ਸੰਦੀਪ ਸਾਹਿਬ ਭਾਅ ਨੇ ਦੇ ਦੇਣੀ ਆ।
ਹੂੰ ਬੋਲੋ ਜੀ।
ਵੱਜ ਗਈ ਓਏ। ਡਰਦੀ ਆ ਉਹਦਾ ਹੈ ਠੰਡੀ, ਨਿਆਣਿਆਂ ਨੂੰ ਨਾ ਲਾਉਣ ਦੀ ਲੋੜ ਪੈਂਦੀ ਉਹਦਾ, ਕੈਮਰੇ ਕੂਮਰੇ ਤੇ ਡਰ ਜਾਂਦੀਆਂ ਕਈ ਵੇਲੇ। ਹਾਂ ਨਾ ਹੀ ਦੇ ਦਈਏ ਕਿ ਜਾਂ ਪਚਵੰਜਾ ਹਜ਼ਾਰ ਦੇ ਦਈਏ,
ਹਾਂ, ਹੋ ਜੂ ਮਾਨਤਾਨ। ਚਲੋ ਬੋਲ ਬੋਲ, ਜਾਣ ਦੋ।
ਬਵੰਜਾ ਹਜ਼ਾਰ ਦੀ ਦੇ ਦਾਂਗੇ ਮੇਰਾ ਵੀਰ।
ਇਹ ਜਰਸੀ ਗੱਭਣਾ?
ਇਹ ਜਰਸੀ ਗੱਭਣ ਨਹੀਂ, ਮਹੀਨੇ ਤੋਂ ਕੋਈ ਉੱਪਰ ਲਾ ਲੇ ਜਾਂ ਅੰਦਰ ਲਾ ਲੇ, ਤੇ ਸੂਈ ਆ, ਬਾਰਾਂ ਕਿਲੋ ਦੁੱਧ ਹੋਊਗਾ ਹਾਜ਼ਰ, ਭਾਵੇਂ ਕੋਈ ਧਾਰ ਮਾਰੇ ਭਾਵੇਂ ਨਾ ਮਾਰੇ, ਪਿਓਰ ਜਰ।
ਅੱਛਾ, ਠੀਕ ਆ। ਇਹ ਵੀ ਤੋਰੋ। ਬਾਰਾਂ ਕਿਲੋ ਦੁੱਧ ਹੈਗਾ।
ਹਾਂ,
ਲਓ ਜੀ, ਬਾਰਾਂ ਕਿਲੋ ਦੁੱਧ ਇਸ ਟਾਈਮ।
ਉਹ ਕਹਿੰਦੇ ਮਹੀਨੇ ਦੇ ਅੰਦਰ ਆ, ਹੁਣ ਪਤਾ ਨਹੀਂ ਵੀ ਮਗਰਾਂ ਦੇ ਵੱਛੀ ਮਰ ਗਈ ਆ, ਹੁਣ ਪਤਾ ਨਹੀਂ ਵੀ ਗਾੜੀ ਸੱਚ ਕਿ ਝੂਠ, ਕਿਉਂਕਿ ਆਪਣੀ ਆਦਤ ਸਿੱਧੀ ਦਾ ਦੁੱਧ ਦੀ ਗਰੰਟੀ ਆਪਾਂ ਦਵਾਂਗੇ।
ਅੱਛਾ, ਤੋਰੋ ਤੋਰੋ ਜੀ ਕਰਾਂ। ਠੀਕ ਆ,
ਇਹ ਦੁੱਧ ਬਾਰਾਂ ਕਿਲੋ ਹੈਗਾ ਵੈੜ ਕੋ, ਦੂਜੇ ਸੂਏ ਵੈੜ ਆ।
ਬਸ ਠੀਕ। ਨਹੀਂ ਠੀਕ ਆ,
ਥਾਣ ਥੁਣ ਵਧੀਆ ਲੱਗਾ ਹੈ। ਖਿਲਾ ਲਾਂਗੇ ਗੱਲ ਤੇ ਜ਼ੋਰ ਨਾਲ ਫੜ ਕੇ ਰੱਖਾਂ ਚੰਗੀ ਤਰ੍ਹਾਂ।
ਬੜਾ ਕਮਾਲ ਹੋ ਗਿਆ। ਆ ਜਾਓ ਜੀ, ਆ ਜਾਓ, ਆ ਜਾਓ, ਹੌਲੀ ਹੌਲੀ ਹੌਲੀ। ਇਹਦਾ ਮੁੱਲ ਕੀ ਹੈ ਜੀ ਫਿਰ?
ਇਹਦਾ ਸੰਦੀਪ ਸਿੰਘ ਮੁੱਲ ਜਾਇਜ਼ ਹੀ ਦੇ ਦੇਣੀ ਆ ਵੈੜ।
ਹਾਂਜੀ,
ਥਣ ਥੁਣ ਵਧੀਆ ਲੱਗਾ, ਚਵਾਈ ਇੱਕ ਨੰਬਰ ਦੀ ਆ, ਹੈਗੀ ਠੰਡੀ।
ਹੂੰ,
ਵੈਸੇ ਜਰਸੀਆਂ ਵੈਸੇ ਠੰਡੀਆਂ ਹੁੰਦੀਆਂ ਵਾ, ਬਾਕੀ ਉਦਾਂ ਡਰਦੀ ਡੁਰਦੀ ਆ, ਕੋਈ ਚੱਕਰ ਨਹੀਂ ਹੈਗਾ, ਜਿੱਦਾਂ ਮਰਜ਼ੀ ਕੋਈ ਬੈਠਾ ਰਵੇ।
ਬੋਲੋ ਜੀ।
ਛੋਟਾ ਜਿਹਾ ਮੁੱਲ ਕਰੀਏ ਇਹਦਾ, ਪੰਤਾਲੀ ਹਜ਼ਾਰ ਦੇ ਦਈਏ, ਚਾਲੀ ਹਜ਼ਾਰ ਦੀ ਦੇ ਦਾਂਗੇ ਤੇਰੇ।
ਚਾਲੀ ਦੀ ਜਾਨ।
ਬਾਰਾਂ ਕਿਲੋ ਦੁੱਧ ਮੇਰਾ ਵੀਰ ਆਪਣੀ ਤਸੱਲੀ ਕਰਕੇ ਖੜੇ, ਜਿਹੜੇ ਮੇਰੇ ਇਹਨਾਂ ਖਾਣੇ। ਦੂਜੇ ਸੂਏ ਵੈੜ ਹੈਗੀ ਜੇ, ਇਹ ਸੂਈ ਹੈ ਤੇ ਮਗਰ ਆਹ ਵਛਾ ਜੇ।
ਇਹ ਗੱਭਣਾ? ਅੱਛਾ, ਬੱਚਾ ਤਾਜੀ ਆ ਨਾ।
ਹਾਂਜੀ, ਨਾੜੂ ਤੇ ਜੇ।
ਕਿੰਨਾ ਬੋਲਾ ਜੀ ਫਿਰ?
ਇਹ ਇੱਥੇ ਲਿਆਉਣਾ ਦਸ ਗਿਆਰਾਂ ਕਿਲੋ।
ਦਸ ਗਿਆਰਾਂ ਕਿਲੋ ਬੋਲਾ ਤਿਆਰ ਹੈ। ਠੀਕ ਆ, ਇਹ ਵੀ ਤੋਰੋ। ਲਓ ਜੀ, ਇਹ ਵੀ ਲੈ ਚਲੋ, ਚੰਗੀ ਵੈੜ, ਸੋਹਣੀ ਵੈੜ। ਕਿੰਨਾ ਬਾਜੀ ਕਰ ਦੂ ਦੁੱਧ ਫਿਰ?
ਥਾਣ ਤੁਹਾਨੂੰ ਚੌਦਾਂ ਪੰਦਰਾਂ ਤੇ ਕਰਨਾ ਚਾਹੀਦਾ ਸੰਦੀਪ ਸਿੰਘ।
ਆ ਪਰ ਚਲੋ ਇਹਨਾਂ ਦਾ ਕਰਨਾ ਜ਼ਰੂਰੀ ਹੈ ਕਿ ਨਹੀਂ?
ਹਾਂਜੀ, ਦਸ ਤੋਂ ਉੱਪਰ ਹੋਊਗਾ ਬੋਲਾ।
ਠੀਕ ਹੈ। ਆ ਗਰੀਬ ਲੋਕ ਕਹਿੰਦੇ ਆ, ਠੀਕ ਹੈ, ਵੇਲਾ ਬਾਪੂ ਨੂੰ ਕਹੀਏ ਨਾ।
ਖਿਲਾਰ ਲਾ ਇੱਕ ਮਿੰਟ।
ਹਾਂਜੀ
ਇਹ ਸੰਦੀਪ ਸਿੰਘ ਤਾਂ ਸਿੱਧੀ ਗੱਲ ਦੱਸੀਏ, ਪਹਿਲੀ ਵੀਡੀਓ ਤੋਂ ਵੀ ਆਪਾਂ ਪਾਈ ਸੀ ਤੇ ਉਹਨਾਂ ਵੀਰਾਂ ਨੇ ਸਭ ਕੁਝ ਕਰਤਾ, ਪੈਸੇ ਕੋਈ ਸਾਈ ਸੋਈ ਵੀ ਪਾ ਦਿੱਤੀ ਸੀ, ਕਿਉਂਕਿ ਅਸੀਂ ਓਹਲਾ ਨਹੀਂ ਰੱਖਣਾ।
ਹਾਂਜੀ, ਹਾਂ, ਹੂੰ,
ਤੇ ਉਹਨਾਂ ਨੂੰ ਕੋਈ ਪਤਾ ਨਹੀਂ ਕੀ ਅੜਚਨ ਪੈ ਗਈ, ਕੀ ਚੱਕਰ ਬਣ ਗਿਆ, ਇਹਦੇ ਬਾਰੇ ਨਹੀਂ ਕੋਈ ਸੱਚ ਦੱਸ ਸਕਦਾ ਕੋਈ ਵੀ।
ਹਾਂ, ਹਾਂਜੀ,
ਬਾਕੀ ਇਹ ਵੀ ਹੁਣ ਹਾਂ ਨਾ ਜਿਹੜੀ ਹੈ ਨਾ, ਉਹਨਾਂ ਸਾਈ ਵੀ ਪਾਈ ਸੀ ਪਿਛਲੀ ਵਾਰ ਬਤਾਲੀ ਹਜ਼ਾਰ ਦੀ ਪਾਈ, ਹੁਣ ਚਾਲੀ ਹਜ਼ਾਰ ਦੀ ਦੇ ਦਾਂਗੇ।
ਚਲੋ ਠੀਕ
ਤੇ ਥਾਣ 'ਚ ਪਹਿਲਾਂ ਦੱਸਿਆ ਵੀ ਥੋੜ੍ਹੀਆਂ ਬਹੁਤੀ ਧਾਰਾਂ ਘੱਟ ਸੀ, ਉਹਨਾਂ ਕਿਹਾ ਤਾਂ ਧਾਰਾਂ ਧੁਰਾਂ ਦੀ ਕੋਈ ਗੱਲ ਨਹੀਂ, ਚਵਾਈ ਇੱਕ ਨੰਬਰ ਦੀ ਆ, ਬਾਕੀ ਠੰਡੀ ਠੁੰਡੀ ਆ।
ਠੀਕ ਆ, ਚਲੋ
ਚਾਲੀ ਹਜ਼ਾਰ ਦੀ ਜੱਸ ਦੇਣੀ ਹੁਣ ਇਹ,
ਚਲੋ। ਲਓ ਜੀ, ਚਾਰ ਹੀ ਬੈਠਾ, ਚਾਰੇ ਚੰਗੇ ਆ। ਬਾਕੀ ਮੇਰਾ ਵੀ ਇੱਥੇ ਆਓ, ਚੈੱਕ ਕਰੋ, ਚੁਆਈ ਕਰੋ।
ਆਪਣੀ ਤਸੱਲੀ ਕਰਕੇ ਖੜੇ।
ਇਹ ਗੁਰਦਾਸ ਗੁਰਦਿਆਲ ਸਿੰਘ ਦਾ ਇਹ ਜਵਾਕ ਹੈ ਜੀ, ਤੇ ਇਹ ਹੁਣ ਆਰੇ ਬਾਪੂ ਨੂੰ ਪਤਾ ਕੀ ਕਹਿੰਦਾ?
ਹਾਂਜੀ,
ਕਹਿੰਦਾ ਜਾਣਾ ਗਰੀਬਾਂ ਕੋਲ।
ਇਹ ਮੀਰ ਜੇ।
ਹਾਂ, ਹੋਰ ਸੁਣਾਓ।
ਬਾਕੀ ਮੇਰਾ ਵੀ ਹਾਂ ਠੀਕ ਠਾਕ, ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ, ਕਿਉਂਕਿ ਲਾਮੇ ਵਾਲਾ ਕੰਮ ਨਹੀਂ ਕੋਈ।
ਹਾਂਜੀ,
ਦੁੱਧ ਦੀ ਜਿੰਨਾ ਦੱਸਿਆ ਦੁੱਧ ਓਨਾ ਪੱਕਾ ਹੁੰਦਾ, ਭਾਵੇਂ ਕੋਈ ਧਾਰ ਮਾਰੇ ਭਾਵੇਂ ਨਾ ਮਾਰੇ, ਦੁੱਧ ਦੀ ਨਹੀਂ ਕੋਈ ਕਮੀ ਪੇਸ਼ੀ ਹੁੰਦੀ। ਬਾਕੀ ਫਿਰ ਵੀ ਆਪਣੀ ਜਿਹੜੀ ਜ਼ਿੰਮੇਵਾਰੀ ਤੁਸੀਂ ਸਮਝ ਕੇ ਆਪਣੀ ਪੂਰੀ ਤਸੱਲੀ ਕਰਕੇ ਫਿਰ ਕਰ ਸਕਦੇ ਜੇ।
ਬਿਲਕੁਲ ਜੀ, ਬਿਲਕੁਲ। ਚਲੋ
ਬਾਕੀ ਤਾਜ਼ੀਆਂ ਵਹਿੜਾਂ ਕੋਈ ਚੱਕਰ ਨਹੀਂ ਹੈਗਾ ਬਸ। ਬਾਕੀ ਸਾਰੇ ਵੀਰੇ ਭਰਾ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।